Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ 2 ਪੋਲੀਟੀਕਲ ਸਾਇੰਸ ਦੇ ਵਿੱਚ PM ਸ਼੍ਰੀ Study Material ਦੇ ਕੁਐਸਚਨਸ ਨੇ। ਇਸ ਵੀਡੀਓ ਵਿੱਚ ਆਪਾਂ ਮਾਰਕਸਵਾਦ ਤੇ ਗਾਂਧੀਵਾਦ ਨਾਲ related very very important objective short question answer ਜਿਹੜੇ ਨੇ ਛੋਟੇ, ਉਹਨਾਂ ਬਾਰੇ ਡਿਸਕਸ ਕਰਾਂਗੇ। ਤੇ ਆਓ ਦੇਖੀਏ ਇਹ ਕੁਐਸਚਨਸ। PM ਸ਼੍ਰੀ Study Material ਦੇ ਕੁਐਸਚਨਸ ਨੇ SCERT ਵੱਲੋਂ। ਉਦਾਰਵਾਦ ਤੇ ਰਾਜਨੀਤਿਕ ਪ੍ਰਣਾਲੀ ਆਪਾਂ ਕਰ ਚੁੱਕੇ ਹਾਂ, ਹੁਣ ਆਪਾਂ ਗੱਲ ਕਰਨੀ ਹੈ ਮਾਰਕਸਵਾਦ ਦੀ। ਸੋ ਬੇਟਾ, ਮਾਰਕਸਵਾਦ ਨਾਲ ਰਿਲੇਟਡ ਜਿਹੜੇ ਨੇ ਛੋਟੇ ਕੁਐਸਚਨਸ। ਪਹਿਲਾ ਪ੍ਰਸ਼ਨ ਹੈ, ਮਾਰਕਸਵਾਦ ਦਾ ਬਾਨੀ ਕੌਣ ਹੈ? ਕਾਰਲ ਮਾਰਕਸ ਹੈ। ਦੂਜਾ ਪ੍ਰਸ਼ਨ ਹੈ, ਮਾਰਕਸਵਾਦ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਵਿਗਿਆਨਕ ਸਮਾਜਵਾਦ। ਤੀਜਾ ਪ੍ਰਸ਼ਨ ਹੈ, ਕਾਰਲ ਮਾਰਕਸ ਦੀ ਕਿਸੇ ਇੱਕ ਮਹੱਤਵਪੂਰਨ ਰਚਨਾ ਦਾ ਨਾਮ ਲਿਖੋ। ਦਾਸ ਕੈਪੀਟਲ। ਚੌਥਾ ਪ੍ਰਸ਼ਨ ਹੈ, ਕਾਰਲ ਮਾਰਕਸ ਅਨੁਸਾਰ ਹਰੇਕ ਸਮਾਜ ਵਿੱਚ ਪਰਸਪਰ ਵਿਰੋਧ ਕਿੰਨੀਆਂ ਸ਼੍ਰੇਣੀਆਂ ਹੁੰਦੀਆਂ ਨੇ? ਦੋ ਸ਼੍ਰੇਣੀਆਂ ਹੁੰਦੀਆਂ ਨੇ, ਬੋਰਜੂਆ ਸ਼੍ਰੇਣੀ ਤੇ ਦੋ ਸ਼੍ਰੇਣੀਆਂ ਹੁੰਦੀਆਂ ਨੇ, ਬੋਰਜੂਆ ਤੇ ਮਜ਼ਦੂਰ ਸ਼੍ਰੇਣੀ। ਕਾਰਲ ਮਾਰਕਸ ਨੂੰ ਧਰਮ ਨੂੰ ਕੀ ਸਮਝਦੇ ਹਨ? ਕਾਰਲ ਮਾਰਕਸ ਧਰਮ ਨੂੰ ਅਫੀਮ ਸਮਝਦੇ ਹਨ, ਦੀ ਤਰ੍ਹਾਂ ਸਮਝਦੇ ਨੇ। ਸਹੀ ਗੱਲ ਦੱਸਣਾ ਮੈਂ। ਵਾਧੂ ਮੁੱਲ ਦਾ ਸਿਧਾਂਤ ਲੈਨਿਨ ਨੇ ਦਿੱਤਾ ਸੀ, ਗਲਤ। ਕਾਰਲ ਮਾਰਕਸ ਦਾ ਜਨਮ 1818 ਵਿੱਚ ਨੂੰ ਜਰਮਨੀ ਵਿੱਚ ਹੋਇਆ, ਸਹੀ। ਮਾਰਕਸਵਾਦ ਨੂੰ ਵਿਗਿਆਨਕ ਸਮਾਜਵਾਦ ਵੀ ਕਿਹਾ ਜਾਂਦਾ ਜਾਂ ਉਹਦਾ ਪਿਤਾਮਾ ਕਿਹਾ ਜਾਂਦਾ, ਸਹੀ। ਮਾਰਕਸਵਾਦ ਵਿਗਿਆਨਵਾਦ ਦਾ ਖੰਡਨ ਕਰਦਾ, ਗਲਤ। ਨੈਕਸਟ ਕੁਐਸਚਨ ਹੈਗਾ, MCQ ਨੇ। ਕਿਹੜੀ ਰਚਨਾ ਕਾਰਲ ਮਾਰਕਸ ਦੀ ਹੈ? ਸਰਕਾਰ ਦੇ ਦੋ ਨਿਬੰਧ, ਲੈਵਿਆਥਨ, ਦਾਸ ਕੈਪੀਟਲ। ਦਾਸ ਕੈਪੀਟਲ ਹੈ। ਦੂਜਾ ਪ੍ਰਸ਼ਨ ਹੈ, ਕਾਰਲ ਮਾਰਕਸ ਦਾ ਮਿੱਤਰ ਕੌਣ ਸੀ? ਫਰੈਡਰਿਕ ਐਂਜਲ ਉਹਦਾ ਮਿੱਤਰ ਸੀ। ਖਾਲੀ ਥਾਵਾਂ। ਕਾਰਲ ਮਾਰਕਸ ਦਾ ਵਿਗਿਆਨਕ ਸਮਾਜਵਾਦ ਦਾ ਡੈਸ਼ ਮੰਨਿਆ ਜਾਂਦਾ, ਪਿਤਾਮਾ ਮੰਨਿਆ ਜਾਂਦਾ, ਫਾਦਰ ਮੰਨਿਆ ਜਾਂਦਾ। ਮਾਰਕਸਵਾਦ ਡੈਸ਼ ਦੇ ਵਿਰੁੱਧ ਹੈ। ਕਿਹਦੇ ਵਿਰੁੱਧ ਹੈ? ਨਿੱਜੀ ਸੰਪਤੀ ਦੇ ਵਿਰੁੱਧ ਹੈ ਉਹ, ਨਿੱਜੀ ਸੰਪਤੀ। ਤੀਜਾ ਪ੍ਰਸ਼ਨ, ਕਮਿਊਨਿਸਟ ਮੈਨੀਫੈਸਟੋ ਦੀ ਰਚਨਾ ਹੈ, ਕਾਰਲ ਮਾਰਕਸ ਦੀ ਰਚਨਾ ਹੈ। ਚੌਥਾ ਪ੍ਰਸ਼ਨ, ਕਾਰਲ ਮਾਰਕਸ ਦਾ ਮੁੱਖ ਸਿਧਾਂਤ ਸ਼੍ਰੇਣੀ ਯੁੱਧ ਹੈ, ਵਰਗ ਸੰਘਰਸ਼ ਜਿਹਨੂੰ ਕਹਿੰਦੇ ਆਪਾਂ, ਕਲਾਸ ਸਟਰਗਲ। ਗਾਂਧੀਵਾਦ ਨਾਲ ਰਿਲੇਟਡ ਕੁਐਸਚਨ ਨੇ ਬੇਟਾ। ਨੈਕਸਟ ਚੈਪਟਰ ਹੈਗਾ ਗਾਂਧੀਵਾਦ, ਉਹ ਨਾਲ ਰਿਲੇਟਡ ਕੁਐਸਚਨ ਨੇ। ਗਾਂਧੀ ਜੀ ਨੇ ਵਕਾਲਤ ਕਦੋਂ ਪਾਸ ਕੀਤੀ? 1892 ਈਸਵੀ ਵਿੱਚ। ਗਾਂਧੀ ਜੀ ਕਿਸ ਨੂੰ ਆਪਣਾ ਰਾਜਨੀਤਿਕ ਗੁਰੂ ਮੰਨਦੇ ਸਨ? ਗੋਪਾਲ ਕ੍ਰਿਸ਼ਨ ਗੋਖਲੇ ਨੂੰ। ਗਾਂਧੀ ਜੀ ਨੇ ਕਿਹੜੇ ਅੰਦੋਲਨ ਚਲਾਏ? ਦੋ ਦੇ ਨਾਮ ਦੱਸੋ।
ਭਾਰਤ ਛੱਡੋ ਅੰਦੋਲਨ ਤੇ ਸਿਵਲ ਨਾਫਰਮਾਨੀ ਅੰਦੋਲਨ। ਨੈਕਸਟ ਕੁਐਸਚਨ ਹੈਗਾ, ਸੱਤਿਆਗ੍ਰਹਿ ਦੀ ਰਚਨਾ ਕਿਸ ਸਾਲ ਹੋਈ? 1935 ਵਿੱਚ। ਗਾਂਧੀ ਸ਼ਤਾਬਦੀ ਸਾਲ ਕਦੋਂ ਮਨਾਇਆ ਗਿਆ? 1969 ਚ, ਕਿਉਂਕਿ ਗਾਂਧੀ ਜੀ ਦਾ ਜਨਮ 1869 ਵਿੱਚ ਹੋਇਆ ਸੀ। ਗਾਂਧੀ ਜੀ ਦੀ ਆਤਮ ਕਥਾ ਦਾ ਨਾਂ ਕੀ ਹੈ? ਸਵੈ ਜੀਵਨੀ। ਸੱਚ ਨਾਲ ਮੇਰੇ ਸਾਖਸ਼ਾਤਕਾਰ ਲਿਖਿਆ, ਮਤਲਬ ਸੱਚ ਨਾਲ ਮੇਰੇ ਤਜਰਬੇ ਕਹਿ ਲਓ ਜਾਂ ਮਾਈ ਐਕਸਪੈਰੀਮੈਂਟ ਵਿਦ ਟਰੁੱਥ ਕਹਿ ਸਕਦੇ ਹੋ। ਗਾਂਧੀ ਯੁੱਗ ਕਿਸ ਸਮੇਂ ਨੂੰ ਕਿਹਾ ਜਾਂਦਾ? 1920 ਤੋਂ 1947। ਵੈਸੇ ਆਮ ਜਿਹੜਾ ਸਮਾਂ ਹੈ, 1919 ਤੋਂ 1947 ਕਿਹਾ ਜਾਂਦਾ। ਚਲੋ, ਗਾਂਧੀ ਜੀ ਦਾ ਜਨਮ ਕਦੋਂ ਹੋਇਆ? 1869 ਈਸਵੀ ਵਿੱਚ। ਸੱਤਿਆਗ੍ਰਹਿ ਦਾ ਅਰਥ ਕੀ ਹੈ? ਸੱਚ ਲਈ ਡਟ ਜਾਣਾ। ਵਿਦੇਸ਼ੀ ਚੀਜ਼ਾਂ ਬਾਰੇ ਗਾਂਧੀ ਜੀ ਨੂੰ ਕੀ ਕਹਿੰਦੇ ਹਨ? ਦੇਸ਼ ਨਾਲ ਗਦਾਰੀ ਕਰਨੀ। ਵਿਦੇਸ਼ੀ ਚੀਜ਼ਾਂ ਨੂੰ ਕਹਿੰਦੇ ਸੀ ਦੇਸ਼ ਨਾਲ ਗਦਾਰੀ ਕਰਨਾ। ਗਾਂਧੀ ਜੀ ਰਾਜ ਬਾਰੇ ਕੀ ਵਿਚਾਰ ਸਨ? ਗਾਂਧੀ ਜੀ ਰਾਜ ਨੂੰ ਬੁਰਾਈ ਸਮਝਦੇ ਸਨ। 12ਵਾਂ, ਅਹਿੰਸਾ ਤੋਂ ਕੀ ਭਾਵ ਹੈ? ਸੱਚ ਤੇ ਨਿਆਂ ਤੇ ਡਟੇ ਰਹਿਣਾ। 13ਵਾਂ, ਗੋਪਾਲ ਕ੍ਰਿਸ਼ਨ ਗੋਖਲੇ ਦਾ ਜਨਮ ਕਦੋਂ ਹੋਇਆ? 1868 ਈਸਵੀ ਵਿੱਚ। 14ਵਾਂ, ਗਾਂਧੀ ਜੀ ਦੱਖਣੀ ਅਫਰੀਕਾ ਕਦੋਂ ਗਏ? 1893 ਈਸਵੀ ਵਿੱਚ। ਗਾਂਧੀ ਜੀ ਨੇ ਵਕਾਲਤ ਕਦੋਂ ਪਾਸ ਕੀਤੀ? 1892 ਈਸਵੀ ਵਿੱਚ। ਸੋ ਪਿਆਰੇ ਵਿਦਿਆਰਥੀਓ, ਇਸ ਵੀਡੀਓ ਵਿੱਚ ਆਪਾਂ ਮਾਰਕਸਵਾਦ ਤੇ ਗਾਂਧੀਵਾਦ ਨਾਲ ਰਿਲੇਟਡ ਜਿਹੜੇ ਕੁਐਸਚਨ ਆਨਸਰ ਨੇ, ਉਹ ਆਪਾਂ ਦੇਖੇ ਨੇ। ਸੋ ਦੇਖਦੇ ਰਹੋ Concept Guru AK channel. Thank you. ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰੋ।